ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਪੰਜ ਤੁਹਾਨੂੰ ਝੋਟੀਆਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਤੋਕੜ ਗੱਭਣ ਤੁਹਾਨੂੰ ਕਾਫੀ ਖੂਬਸੂਰਤ ਝੋਟੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ। ਚੰਗੇ ਰਿਕਾਰਡ ਵਾਲੀ ਝੋਟੀ ਤੁਹਾਨੂੰ ਤੋਕੜ ਗੱਭਣ ਦਿਖਾਵਾਂਗੇ। ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ, ਜਿਸ ਤਰ੍ਹਾਂ ਹਰ ਵਾਰ ਦੀ ਤਰ੍ਹਾਂ ਵੱਡੇ ਰੇਟ ਵੀ ਹੁੰਦੇ ਆ ਤੇ ਛੋਟੇ ਰੇਟ ਵੀ ਹੁੰਦੇ ਆ। ਪੂਰੀ ਵੇਖਿਓ, ਗਾਵਾਂ ਸਾਰੀਆਂ ਬਿਲਕੁਲ ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਹੌਲੇ ਹੌਲੇ ਭਾਅ 'ਚ। ਤੇ ਮੱਝਾਂ ਵੀ ਜਿਹੜੀਆਂ ਵਾ ਸਾਰੀ ਵੈਰਾਈਟੀ ਦੀਆਂ ਤੁਹਾਨੂੰ ਵਿਖਾਉਣੀਆਂ ਵਾ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ, ਵੱਡੇ ਛੋਟੇ ਭਾਅ ਸਾਰੇ ਹੀ ਹੋਣਗੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਐਵੇਂ ਝੂਠ ਮਾਰੀਏ ਵੀ ਜਿੰਨਾ ਕੁ ਚਿਰ ਗੱਲਾਂ ਬਾਤਾਂ ਕਰੀਦੀਆਂ, 10-20 ਮਿੰਟ ਕਿਤੇ ਬਹਿ ਕੇ। ਅੱਛਾ। ਓਨਾ ਟਾਈਮ ਲੱਗਾ ਜਦੋਂ ਮੈਂ।
ਅੱਛਾ, ਸਾਰੀਆਂ ਵੇਚਤੀਆਂ ਉਦਣ। ਠੀਕ ਆ। ਤੇ ਅੱਜ ਵੀ ਹਰ ਵਾਰ ਦੀ ਤਰ੍ਹਾਂ ਵੈਰਾਈਟੀ ਸਾਰੀ?
ਅੱਜ ਵੈਰਾਈਟੀ ਤੋਕੜ ਗੱਭਣ ਬਹੁਤ ਚੰਗੀ ਆ।
ਅੱਛਾ।
ਗਾਵਾਂ ਮਹੀਆਂ ਤਾਂ ਸਗੋਂ ਜ਼ਿਆਦੀਆਂ ਪਾਉਣੀਆਂ ਅੱਜ।
ਠੀਕ ਆ।
ਰਾਤੀ ਬੜੇ ਹਨੇਰੇ ਰਹੇ ਮਹੀਆਂ।
ਠੀਕ ਆ।
ਮਹੀਆਂ ਦੋ ਸਵੇਰ ਦੀਆਂ ਚੱਲ ਗਈਆਂ ਜੀ।
ਅੱਛਾ, ਵਿੱਚ ਠੀਕ ਆ।
ਇੱਕ ਰਾਤੀ ਗਾਂ ਵੀ ਚੱਲ ਗਈ। ਤੇ ਅੱਜ ਤਾਂ ਇਰਾਦਾ ਸੀ ਉਦੋਂ 13-14 ਮਾਲ ਪਾਉਣਾ ਸੀ।
ਠੀਕ ਆ, ਮਾਲ ਦੀ ਆਈ ਚਲਾਈ ਚੱਲੀ ਜਾਂਦੀ।
ਕੋਈ ਗੱਲ ਨਹੀਂ। ਰੋਜ਼ ਹੀ ਇੱਕ ਦੋ, ਇੱਕ ਦੋ ਲੈ ਆਈ ਦੀਆਂ।
ਠੀਕ ਹੈ ਜੀ।
ਇੱਕ ਦੋ ਚਲੇ ਜਾਂਦੀਆਂ।
ਠੀਕ ਹੈ। ਤੇ ਚਲੋ ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਂ ਆਪਣਾ ਭਾਲਾ।
ਹਾਂਜੀ।
ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਤਹਿਸੀਲ ਮਜੀਠਾ ਤੇ ਜੈਂਤੀਪੁਰ ਅੱਡੇ ਦੇ ਬਿਲਕੁਲ ਨੇੜੇ ਅਸੀਂ, 4 ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਨੰਬਰ ਆਪਣਾ ਹੈਗਾ 73473।
ਹਾਂਜੀ।
76091।
ਠੀਕ ਹੈ ਜੀ।
ਹਾਂਜੀ, 73473 76091।
ਠੀਕ ਹੈ ਜੀ।
ਵੀਡੀਓ ਦੇਣਾ ਵਾ।
ਠੀਕ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ, ਇਹ ਵੀ ਨੀਲੀ ਦੀ ਝੋਟੀ ਹੈ ਜਿਹੜੀ।
ਹਾਂਜੀ।
ਸੋਹਣੀ ਝੋਟੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਪਿੱਠ ਪੁੜੇ ਵਾਲੀ ਆ। ਅਜੇ ਸਾਰੀਆਂ ਖੂਬਸੂਰਤ ਆ, ਅੱਜ ਮੌਸਮ ਵੀ ਸੋਹਣਾ ਵਾ ਤੇ ਝੋਟੀਆਂ ਵੀ ਸੋਹਣੀਆਂ ਵਾ।
ਇਹ ਬਾਬਾ ਜੀ ਕੱਲ੍ਹ ਦੀ ਗਾਈ ਸੂਈ ਝੋਟੀ, ਇਹ ਪਰਸੋਂ ਸ਼ਾਮਾਂ ਦੀ।
ਅੱਛਾ, ਪਰਸੋਂ ਸ਼ਾਮਾਂ ਦੀ ਇਹ ਸੂਈ ਆ। ਲੈ ਜਾ। ਬਾਕੀ ਕੱਦ ਜਿਹੜਾ ਇਹਦਾ ਵੀਰ ਜੀ ਹੋਣਾਂ ਤੋਂ ਵੀ ਉੱਚਾ ਹੀ ਜਾਣ ਡਿਆ ਵਾ।
ਕੱਟੀ ਵੀ ਬੜੀ ਚੰਗੀ ਨੀਲੀ।
ਕੋਈ ਨਹੀਂ, ਕੱਟੀ ਆਪਾਂ ਉੱਥੇ ਦਿਖਾ ਦਿੰਨੇ ਆਂ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਤੇ ਪਿੱਠ ਪੁੜੇ ਤੋਂ ਦੇਖ ਸਕਦੇ ਜੀ। ਲੈ ਜਾਓ ਜੀ। ਕਿਹੜੀ ਕੱਟੀ ਇਹਦੀ, ਉਹ ਨੀਲੀ ਦੀ?
ਇਹ ਕੱਟੀ ਨਾ, ਕੱਟਾ ਇਹਦਾ ਜੇ।
ਅੱਛਾ, ਆ ਨਹੀਂ।
ਕੱਟਾ ਜੀ।
ਇਹਦਾ ਕੱਟਾ ਨੀਲੀ ਦਾ।
ਬੜਾ ਕੱਦ ਕੁੱਦ ਵਾਲਾ ਜੀ।
ਠੀਕ ਆ।
ਉੱਠ ਕੇ ਕਰਮਾ ਲਿਆ। ਉੱਠ, ਸ਼ਾਬਾਸ਼।
ਤਾਜ਼ਾ ਹੀ ਹੈ ਬਿਲਕੁਲ।
ਤਾਜ਼ਾ ਹੀ ਆ।
ਠੀਕ ਹੈ। ਤੇ ਜਿਹੜੀ, ਠੀਕ ਹੈ, ਜਿਹੜੀ ਦੂਸਰੇ ਨੰਬਰ ਤੇ ਨੀਲੀ ਦੀ ਮੱਝ, ਉਹਦਾ ਬੱਚਾ ਕਿਹੜਾ ਜੀ?
ਦੂਜੇ ਨੰਬਰ ਆਲੀ ਦਾ ਬੱਚਾ।
ਜਿਹੜੀ 2 ਨੰਬਰ ਤੇ ਨੀਲੀ ਦੀ ਆ, ਉਹਦਾ ਕੱਟਾ ਕੱਟੀ ਜੇ?
ਉਹਦਾ ਵੀ ਮੈਂ ਕੱਟਾ ਹੀ ਆ। ਕੱਟਾ ਹੀ।
ਇਹ ਕੱਟੀ। ਇਹਦਾ ਥੋੜ੍ਹਾ ਦੱਸਣ ਦਾ ਭੁਲੇਖਾ ਲੱਗ ਗਿਆ, ਇਹਦੇ ਮਗਰ ਕੱਟੀ, ਜਿਹੜੀ 2 ਨੰਬਰ ਦੀ ਨੀਲੀ ਦੀ ਮੱਝ, ਉਹਦੇ ਮਗਰ ਕੱਟੀ ਆ। ਠੀਕ ਹੈ, ਚਲੋ ਲੈ ਜਾ ਵੀਰ ਜੀ ਫਿਰ ਇਹਨੂੰ।
ਬਾਕੀ ਅਜੇ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੂਗੀਆਂ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਚੰਗੇ ਵੱਡੇ ਪਿੱਠ ਪੁੜੇ ਵਾਲੀ ਆ ਜਿਹੜੀ। ਬਾਕੀ ਥੱਲਿਓਂ ਵੀ ਕਾਫੀ ਸਫਾਈ ਆ। ਅਜੇ ਤੇ ਇਹਦੇ ਕੋਲ ਬੋਲਾ ਹੀ ਹੋਣਾ ਜੀ?
ਬੋਲਾ ਜੀ, ਬੋਲਾ ਜੀ, ਮੋਟਾ ਬੋਲਾ ਜੀ।
ਕਿੰਨਾ ਕੁ?
ਬੋਲਾ ਵੀ।
ਹਾਂਜੀ।
9-10 ਕਿਲੋ, 10 ਕਿਲੋ ਲੱਗ।
9-10 ਕਿਲੋ ਬੋਲਾ ਹੀ ਆ। ਤੇ ਕਿੰਨਾ ਕੁ ਚਵਾਈ ਜਾਊਗੀ?
ਜਿੱਡਾ ਕੱਦ ਵਜਨ ਜੇ, ਪਤਾ ਗੱਲ ਕੀ, ਅਸੀਂ ਆਖਦੇ 16 ਚ ਆਊਗੀ।
ਹਾਂਜੀ।
ਚਲੋ 12-13 ਚ ਹੋ ਗਈ, ਬੜਾ ਵਾ, ਪਰ ਮਹੀਂ ਵੱਡੀ ਆ।
ਠੀਕ ਹੈ ਜੀ। ਇਹ ਸਾਂਭ ਕੋਈ ਚੰਗੀ ਕਰੇ ਤੇ।
ਸਾਂਭ ਕਰੇ ਭਾਵੇਂ 15 ਚੋ ਲੇ।
ਠੀਕ ਹੈ ਜੀ।
ਆਪਣੇ ਹੱਥ 'ਚ ਆ।
ਤੇ ਮੁੱਲ?
ਚਲ ਬਾਹੋ ਬਣਾ ਲਓ।
ਕਿੰਨੇ ਦੀ ਫਿਰ ਦੇ ਦੇਣੀ ਝੋਟੀ ਆਪਾਂ ਇਹ ਵਾਲੀ?
ਇਹ ਝੋਟੀ ਜਿਹੜੀ, ਝੋਟੀ ਦਾ ਮੁੱਲ ਤੇ ਭਾਵੇਂ ਲੱਖ ਤੋਂ ਬਾਹਰ ਕਰ ਦੋ।
ਹਾਂਜੀ।
ਸਮੇਂ ਦੇ ਹਿਸਾਬ ਨਾਲ।
ਠੀਕ ਆ।
ਹੁਣ 95,000 ਦੀ ਦੇ ਦਾਂਗੇ।
95,000 ਦੀ। ਮੌਕੇ ਤੇ ਕਰ ਦੇਣਾ ਮਾਣ ਤਾਣ।
92,000 ਦੀ ਦੇ ਦਾਂਗੇ।
ਅੱਛਾ, 92,000 ਦੀ।
ਝੋਟੀ ਲੱਖ ਦੀ ਆ।
ਠੀਕ ਆ।
ਜੋ ਸਮਾਂ ਵਾ।
ਹਾਂਜੀ, ਹਾਂਜੀ।
ਅਸੀਂ ਫਿਰ ਫੁਰ ਕੇ ਘਰਾਂ ਚੋਂ ਲਈਆਂ, ਮਿਹਨਤ ਮੁਹਨਤ ਕਰਕੇ ਘਰਾਂ ਚੋਂ ਲਈਆਂ ਵਾ।
ਠੀਕ ਆ।
ਵਪਾਰੀਆਂ ਕੋਲ ਮਾਲ ਨਹੀਂ ਆਇਆ।
ਠੀਕ ਹੈ ਜੀ।
ਉਸ ਹਿਸਾਬ ਨਾਲ ਕਮਾਈ ਕਰਕੇ ਉੱਥੇ ਦੇ ਦੇਣੀਆਂ।
ਬਾਕੀ ਵੱਡੀ ਝੋਟੀ ਐ।
ਵੱਡੀ ਝੋਟੀ ਆ।
ਬਾਕੀ ਨੀਲੀ ਦੀ ਝੋਟੀ ਆ ਜਿਹੜੀ, ਪੂਰੇ ਵੱਡੇ ਕੱਦ ਕਾਠ ਵਾਲੀ। ਸੋਹਣੀ ਝੋਟੀ ਆ, ਇਹ 10 ਕਿਲੋ ਬੋਲਾ ਆ। ਬਾਕੀ ਅੱਗੇ ਕੋਈ ਜਿੰਨੀ ਕੋਈ ਸਾਂਭ ਕਰ ਲੂਗਾ, ਉਸ ਹਿਸਾਬ ਨਾਲ ਜਿਹੜਾ ਵਾ।
ਥਣ ਲੇਵੇ ਦੀ ਵੇਖੋ।
ਠੀਕ ਹੈ ਜੀ।
ਚਵਾ ਪਸਮਾ ਐ ਤਸੱਲੀ ਕਰੇ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ।
ਠੀਕ ਹੈ। ਤੇ ਹੁਣ ਇੱਕ ਹੋਰ ਆ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ, ਕਾਫੀ ਖੂਬਸੂਰਤ ਹੈ। ਇਹਦੇ ਮਗਰ ਕੱਟੀ ਜਿਹੜੀ ਮੋਹਰਾ ਦੀ ਹੈ।
ਉਹ ਚੱਬ ਗਲਤ ਖਾਲਤਾ ਮੈਂ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ ਆਪਾਂ
ਇਹਦਾ ਵੀ ਬੱਚਾ ਇਹਨੂੰ ਕੋਈ 8-9 ਦਿਨ ਹੋ ਗਏ।
ਸੂਈ ਆ।
ਬਾਕੀ ਇਹ ਵੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਇਹਦਾ ਬੱਚਾ ਦਿਖਾਉਣ 'ਚ ਥੋੜਾ ਜਿਹਾ ਅੱਗੇ ਭੁਲੇਖਾ ਲੱਗ ਗਿਆ ਸੀ। ਇਹਦਾ ਬੱਚਾ ਜਿਹੜਾ ਆ ਬੈਠਾ ਵਾ ਜਿਹੜਾ, ਆਹ ਦੇਖ ਸਕਦੇ ਜੇ। ਤੇ ਬਾਕੀ ਕਾਫੀ ਖੂਬਸੂਰਤ ਝੋਟੀ ਆ ਜਿਹੜੀ ਇਹ ਵੀ। ਥੋੜਾ ਡਰਦੀ ਆ ਸਾਡੇ ਕੋਲੋਂ ਵੀ। ਇਹਦੇ ਮਗਰ ਵੀ ਕੱਟੀ ਆ। ਠੀਕ ਆ, ਚਲੋ ਲੈ।
ਨੀਲੀ ਦੀ ਮੈਂਹ ਬਾਬਾ ਜੀ।
ਪੂਰੀ ਨੀਲੀ ਦੀ ਝੋਟੀ ਆ, ਦੇਖ ਸਕਦੇ ਜੇ। ਥੋੜਾ ਡਰਦੀ ਡਰਦੀ ਜੀ ਆ।
ਬਾਕੀ ਆਪਣੀ ਅੱਜ ਹੀ ਵੀਡੀਓ ਪੈ ਜਾਣੀ ਆ ਤੇ ਟਾਈਮ ਅਜੇ ਆ ਕੱਢ ਕੇ ਦਿਖਾ ਦਿਓ ਮਾੜਾ, ਕਿੰਨਾ ਹੋ ਗਿਆ?
ਟਾਈਮ ਅਜੇ ਆਪਣਾ ਕੋਈ 12 ਆਹ ਦੇਖ ਸਕਦੇ।
ਵਜੇ ਜੇ। ਆਹ ਵੇਖੋ, 12।
12 ਵੱਜ ਗਏ ਤੇ 5 ਮਿੰਟ ਹੋਏ ਆ।
12:05 ਹੋਏ ਜੀ।
ਠੀਕ।
ਅੱਜ ਹੀ ਵੀਡੀਓ ਬਣਨੀ ਤੇ ਅੱਜ ਹੀ ਪੈ ਜਾਣੀ ਆ। ਇਹ ਨਾ ਵੀ ਵੀਰ ਆਖੇ ਵੀ ਅੱਜ ਬਣਾ ਕੇ ਸਵੇਰੇ ਪਾਈ ਆ, ਉਸੇ ਵੇਲੇ।
ਠੀਕ, ਅੱਜ ਹੀ ਪੈ ਜਾਣੀ ਆ ਵੀਡੀਓ। ਤੇ ਥਣਾਂ ਦਾ
ਪੂਰੀ ਵੱਡੀ
ਇਹ ਵੀ ਰਾਤ ਦੀਆਂ ਆਈਆਂ।
ਠੀਕ ਹੈ ਜੀ।
ਕੱਲ ਸੰਗਰਾਂਦ ਦਾ ਦਿਹਾੜਾ ਸੀ ਤੇ ਕੱਲ ਅਸੀਂ ਪੰਜ ਡੰਗਰ ਲਏ।
ਠੀਕ ਹੈ।
ਪੰਜ ਲਏ ਸੀ। ਪਰਸੋਂ ਵੀ ਪੰਜ ਚਾਰ ਲਏ, ਕੱਲ ਵੀ ਪੰਜ ਚਾਰ ਲਏ।
ਠੀਕ ਹੈ ਜੀ। ਬਾਕੀ ਚੰਗੇ ਪੁੱਠ, ਇੱਕ ਵਾਰੀ ਵੀਰ ਜੀ ਇੱਧਰ ਨੂੰ ਫਿਰ ਤੋਂ ਤੋਰਿਓ ਥੋੜਾ, ਇੱਧਰ ਨੂੰ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ, ਹਵਾਨਾ ਇਹਦਾ ਵਿਖਾਇਆ ਨਹੀਂ ਗਿਆ ਸਹੀ ਤਰ੍ਹਾਂ। ਆਹ ਦੇਖ ਸਕਦੇ ਜੀ।
ਚਲੋ ਲੈ ਆਓ ਵੀਰ ਜੀ। ਬਾਕੀ ਆਹ ਦੇਖ ਸਕਦੇ ਜੇ, ਪੂਰੀ ਖੂਬਸੂਰਤ ਝੋਟੀ ਆ।
ਦੁੱਧ ਬਾਬਾ ਜੀ ਇਹ ਝੋਟੀ ਥੱਲੇ ਨਾ ਉਦਾਂ ਹੋ ਸਕਦਾ 15 ਹੀ ਹੋਵੇ।
ਅੱਛਾ।
ਪਰ 13 ਲੀਟਰ ਦੁੱਧ ਜਿਹੜਾ ਹੁਣ ਲੀਟਰ ਨਾਲ ਆਪਣੇ ਘਰੋਂ ਅਸੀਂ ਮਿਣ ਕੇ ਦੇਵਾਂਗੇ ਪਾਣੀ ਵਰਗਾ।
ਠੀਕ। ਅੱਛਾ, ਬਿਲਕੁਲ ਭਾਵੇਂ ਜਿਸ ਤਰ੍ਹਾਂ ਕੋਈ ਕੰਡੇ ਤੇ ਚਾੜ੍ਹ ਲੇ ਆਪਣਾ ਲੀਟਰ।
ਭਾਵੇਂ ਦੋ ਡੰਗ ਰਹਿ ਪਏ ਸਾਡੇ ਕੋਲ।
ਕੰਡਾ ਲੈ ਆਵੇ।
ਆਪਣਾ ਲੀਟਰ ਲੈ ਆਵੇ, ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰ।
ਤਸੱਲੀਆਂ ਕਰ, ਜੇ 13 ਲੀਟਰ ਦੁੱਧ ਹੋਊ ਤੇ ਮਹੀਂ ਲੈ ਜੇ। ਸਾਈ ਪਾ ਦੇ। ਅੱਛਾ। ਤੇ ਮਹੀਂ ਦੀ ਤਸੱਲੀ ਕਰ ਲੇ।
ਠੀਕ ਹੈ ਜੀ।
13 ਲੀਟਰ ਮਿਣ ਕੇ ਲੀਟਰ ਦਾ, ਇਹ ਨਹੀਂ ਗੱਲਾਂ ਨਾਲ ਕਹਿਣ ਵਾਲਾ ਨਹੀਂ। ਅੱਛਾ। ਇਹ ਵੀ ਹਵਾ ਦੀ ਫੈਰ ਮਾਰਨੇ ਆ ਤੇ ਮੁੜ ਕੇ ਨਿਕਲੇ 7-8 ਕਿਲੋ।
ਅੱਛਾ।
13 ਲੀਟਰ ਲੀਟਰ ਨਾਲ ਮਿਣ
13 ਲੀਟਰ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
13 ਹੀ ਨਿਕਲੂ।
13 ਹੀ ਨਿਕਲੂਗਾ।
ਤੇ ਮੁੱਲ?
ਲੀਟਰ ਠੰਡਾ ਕਰਕੇ ਮਿਣ ਕੇ ਦੇਵਾਂਗੇ।
ਮੁੱਲ ਇਹਦਾ?
ਮੁੱਲ ਭਾਵੇਂ ਮਹੀਂ ਦਾ 1.25 ਲੱਖ ਕਰ ਦਈਏ।
ਅੱਛਾ।
ਵਿਕਣ ਡੀਆਂ, ਚਲੋ ਅਸੀਂ ਵੇਖਣ ਡੇ ਹੋਣੀ ਨਾ ਦੇਣਾ, ਇਹ ਚੂਹੇ ਦੀ ਰੁੱਡ ਜੀ ਲੋ ਲੱਗੀ, ਤੁਹਾਨੂੰ ਪਤਾ ਵਾ।
ਠੀਕ ਆ।
ਭਾਵੇਂ ਲੱਖ ਮੰਗ ਲਈਏ, ਹੁਣ ਮਹੀਂ ਹਾਂ ਤੇ ਨਾ 90,000 ਦੇਣੀ।
90,000 ਦੀ।
ਤੇ ਪਿਓਰ ਨੀਲੀ ਮਹੀਂ ਤੇ ਵੱਡੀ ਮਹੀਂ ਆ, ਨਿੱਕੀ।
ਠੀਕ ਹੈ, 90,000।
ਇਹ ਚੋਂ ਛੋਟ ਕਰ ਦਾਂਗੇ 2000।
ਅੱਛਾ, 88,000 ਦੀ।
ਛੋਟ ਕਰ ਦਾਂਗੇ, ਪਰ ਮਹੀਂ ਲੱਖ ਦੀ ਆ।
ਠੀਕ ਆ।
ਜੋ ਸਮਾਂ ਬਾਹਰ ਹੀ ਫਿਰ ਕੇ ਵੇਖਿਆ ਤੇ ਲੋਕਾਂ ਦੇ ਘਰਾਂ 'ਚ ਵੀ।
ਹਾਂਜੀ, ਹਾਂਜੀ।
ਮਹੀਂ ਲੱਖ ਦੀ ਆ।
ਠੀਕ ਆ।
ਪਰ ਸਾਨੂੰ ਭਾਅ ਨਾਲ ਮਿਲ ਗਈ ਰਾਤੀ, ਤੇ ਅਸੀਂ ਭਾਅ ਨਹੀਂ ਦੇਣੀ।
ਠੀਕ ਆ। ਬਾਕੀ ਇਹ ਆ ਕਿ ਟਾਈਮ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦੇ ਅੰਦਾਜ਼ੇ ਲਾ।
ਖੁੱਲ ਗਈ, ਉਹ ਰਹਿ ਗਈ।
ਤੇ ਹੁਣ ਇੱਕ ਆ ਵੀ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ।
ਆਹ ਝੋਟੀ ਕੋ ਬਾਬਾ ਜੀ 12 ਲੀਟਰ ਦੁੱਧ ਆ, ਲੀਟਰ ਵਾਲਾ।
ਤਿਆਰ ਜਿਹੜਾ।
2 ਕਿਲੋ ਤੋਂ ਵੱਧ ਗਾੜ੍ਹ ਹੋਊਗੀ।
ਅੱਛਾ।
ਇਹਨੂੰ ਮਾੜਾ ਤੁਹਾਨੂੰ ਬੱਚਾ ਵੀ ਲਾ ਕੇ ਵਿਖਾਉਨੇ, ਰੋਕ ਰੋਕਾ ਥਣ ਕੱਢਦੀ ਕੱਟੀ।
ਠੀਕ ਆ। ਇਹਦੀ ਕੱਟੀ ਉਹ ਜਿਹੜੀ ਪਹਿਲਾਂ ਦਿਖਾਤੀ ਸੀ ਆਪਾਂ।
ਕੱਟੀ ਇਹਦੀ ਆ।
ਉਹ ਕੱਟੀ ਇਹਦੀ ਆ, ਜਦੋਂ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ।
ਪਹਿਲੇ ਸੂਏ ਲੱਗਦੀ ਆ, ਪਰ ਦੂਜੇ ਆ।
ਠੀਕ ਹੈ ਜੀ।
ਪਰ ਦੁੱਧ ਲੀਟਰ ਦਾ ਠੰਡਾ ਕਰਕੇ ਪਾਣੀ ਵਾਲਾ 12 ਲੀਟਰ ਹੈ।
12 ਲੀਟਰ ਜਿਹੜਾ।
ਨਹੀਂ, ਆਪਣੇ ਤੋਂ ਕੋਈ ਵੀ 10 ਲੀਟਰ ਦਾ ਥਾਂ ਹੈਗੀ।
ਠੀਕ ਆ।
ਦੂਜਾ ਸੂਆ ਝੋਟੀ, ਥਣ ਤੁਹਾਨੂੰ ਵਿਖਾ ਦੇ।
ਇਹਦੇ ਕੋਲ ਵੀ 12 ਲੀਟਰ ਜਿਹੜਾ ਮੌਕੇ ਤੇ ਤਿਆਰ ਆ। ਸੂਈ ਨੂੰ ਕਿੰਨੇ ਦਿਨ ਹੋਏ ਆ?
ਅੱਜ 10 ਕੁ ਦਿਨ ਹੋ ਗਏ ਹਫ਼ਤਾ ਦਾ।
10 ਦਿਨ ਹੋ ਗਏ ਇਹਨਾਂ ਨੂੰ। ਹਾਂ, ਦੇਖ ਸਕਦੇ ਜੀ।
ਕੱਦ ਦੀ ਤਾਂ ਜਨਾਨੀ ਆ, ਨਾ ਪਤਾ ਵੱਡਾ ਨਹੀਂ ਛੋਟੀ, ਪਰ ਦੁੱਧ ਦੇ ਵਿੱਚ ਵੱਡੀਆਂ ਨੂੰ ਪਤਾ ਕਰਦੀ ਆ।
ਬਾਕੀ ਆਹ ਦੇਖ ਸਕਦੇ ਜੇ, ਪਸਮੀ ਨਹੀਂ ਹੁਣ ਪਸਮਾਉਣੀ ਆ ਜੀ, ਜਿਹੜੀ ਇੱਕ ਵਾਰੀ ਕਹਿੰਦੇ ਕਿ ਕੱਟੀ ਲਾ ਕੇ ਥਣ ਵਿਖਾਉਣੇ ਆ ਇਹਦੇ। ਤੇ ਇਹ ਉਤਰਾ ਕਿੰਨਾ ਕੁ ਚਵਾਈ ਜਾਊ ਦੁੱਧ?
ਦੁੱਧ ਬਾਬਾ ਜੀ 2 ਕਿਲੋ ਹੋਰ ਵਾਜੇ ਬੜਾ।
ਚਲੋ 12 ਕਿਲੋ ਹੈਗਾ, ਮੈਂ ਨਾ 12 ਵੀ ਬੜਾ ਜੀ।
ਅੱਛਾ।
ਜੇ ਅਸੀਂ ਮੁੱਲ ਇਹਦਾ ਕਿਹੜਾ ਵੀ ਲੱਖ ਪਾਉਣਾ, ਸਵਾ ਪਾਉਣਾ।
ਅੱਛਾ।
ਮੁੱਲ ਵੀ 10 ਕਿਲੋ ਵਾਲਾ ਪਾਉਣਾ ਵਾ।
ਅੱਛਾ।
ਤੇ 12 ਵੀ ਬੜਾ ਜੀ, 12 ਕਿਲੋ ਹੈਗਾ, 12।
12 ਇਹ ਹੈ ਕਿ ਬਿਲਕੁਲ ਕੰਡੇ ਤੇ ਚਾੜ੍ਹ ਕੇ ਦੇ ਦੋਗੇ।
ਲੀਟਰ ਦਾ ਮਿਣ ਕੇ ਦੇਵਾਂਗੇ, ਭਾਵੇਂ ਕੰਡਾ ਲੈ ਲਓ ਕੋਈ।
ਤੇ ਮੁੱਲ?
ਮੁੱਲ ਇਹਦਾ ਬਹੁਤਾ ਨਹੀਂ ਕਰਨਾ, ਉਹੀ ਗੱਲ ਜਿਵੇਂ ਕਹਿੰਦੀ 80,000 ਦੀ ਦੇ ਦਾਂਗੇ।
80,000 ਦੀ।
ਉਹਦੇ 'ਚ 1000 ਛੋਟ ਕਰ ਦਾਂਗੇ।
ਅੱਛਾ, 80 ਚੋਂ 1000 ਛੱਡ ਦੋਗੇ?
1000 ਛੋਟ ਕਰ ਦਿਆਂਗੇ ਤੇ ਦੁੱਧ 12 ਲੀਟਰ ਲੀਟਰ ਨਾਲ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
80,000 ਦੀ।
ਅੱਛਾ।
ਮਿਲੂ ਨਹੀਂ।
8-8 ਕਿਲੋ ਵਾਲੀਆਂ ਦੇ ਮੁੱਲ ਇੰਨੇ ਕਰਨ ਦੇ ਆ।
ਠੀਕ ਹੈ।
ਆਪਾਂ ਨੂੰ ਭਾਅ ਨਾਲ ਮਿਲੀ ਆ, ਚਲੋ ਝੋਟੀ ਦੁੱਧ ਵਾਲੀ ਆ।
ਇਹ ਆ ਕਿ ਜਿਹੜਾ ਅੱਜ ਦੁੱਧ ਤਿਆਰ ਆ, ਜਿਹੜੀਆਂ ਆਪਾਂ ਪਾਉਂਦੇ ਆ।
ਲੀਟਰਾਂ ਵਾਲਾ ਤੇ ਲੀਟਰਾਂ ਵਾਲਾ।
ਜਿਹੜਾ ਕੋਈ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ।
5:15 ਵਜੇ ਸਵੇਰੇ ਚੋਈਆਂ ਆਪਾਂ, ਇਹ ਵਾਂਢੇ ਗਏ ਰਾਤ, ਹੁਣੇ ਆਇਆ ਚੱਲ ਗਲੀ ਗਲੀ।
ਠੀਕ ਆ।
5:15 ਚੋਈਆਂ ਸਵੇਰੇ, ਇਹ ਨਹੀਂ ਵੀ 4 ਵਜੇ ਚੋਦੀਆਂ।
ਅੱਛਾ।
5 ਵਜੇ ਸਾਡਾ ਬਾਬਾ ਬੁੱਲ੍ਹਾ ਪਿੰਡ ਆ।
ਠੀਕ ਆ।
ਤੇ 5:15 ਹੀ ਚੋਈਆਂ ਜੀ।
ਠੀਕ ਆ ਜੀ।
ਹਾਂਜੀ, ਕੋਈ 5 ਮਿੰਟ ਪਹਿਲਾਂ ਦੋ ਚੋਈ ਗਈ, ਕੋਈ 2-4 ਮਿੰਟ ਮਗਰੋਂ ਚੋਈ ਗਈ।
ਠੀਕ ਹੈ ਜੀ।
ਮੰਨੇ ਵੀ ਸਾਡੇ ਕੋਲ ਕੋਈ ਦੋ ਟਾਈਮ ਜਿਹੜਾ ਤਿੰਨ ਟਾਈਮ ਚੋ ਲੇ। ਸ਼ਾਮਾਂ ਨੂੰ ਚੋ ਕੇ ਸਾਫ਼ ਕਰਦੇ, ਅਗਲੇ ਦੋ ਡੰਗ ਚੋ ਕੇ ਦੁੱਧ ਮਿਲਣੇ।
ਠੀਕ ਹੈ ਜੀ।
ਹਾਂ, ਦੇਖ ਸਕਦੇ ਜੇ, ਥਣ ਪੂਰਾ ਜਿਹੜਾ ਤਿਆਰ ਕਰਨ ਦੀ ਆ।
ਨਾੜਾਂ ਨੂੜਾਂ ਵੇਖੋ ਥਣਾਂ ਦੇ ਬਹੁਤ ਚਲੋ।
ਠੀਕ ਆ। ਤੇ ਪਸਮ ਕੇ ਤੇ ਥਣਾਂ ਦਾ ਸਾਈਜ਼ ਡਬਲ ਹੀ ਕਰਤਾ ਜੀ ਇਹਨੇ।
ਪਸਮ ਕੇ ਤੇ ਵੇਖ ਲਓ ਹੁਣ।
ਚਲੋ ਚਵਾ ਵੀ ਦਿਖਾਈ ਦਿਓ ਫਿਰ ਦੁੱਧ ਤੇ ਦੁੱਧ 12 ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਬਹੁਤੀ ਕਰਤੂਤ ਵਾਲੀ ਝੋਟੀ ਆ।
ਹਾਂ, ਦੇਖ ਸਕਦੇ ਜੀ। ਪੂਰੀ ਮੋਟੀ ਧਾਰ ਆ ਜਿਹੜੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਲੈ ਜਾਓ ਫਿਰ।
ਆਪ ਸਮਾ ਦੀ ਬੜੀ ਖਰੀ।
ਲੈ ਜਾਓ ਠੀਕ।
ਪੂਰੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ ਇਹ ਵੀ।
ਇਹ ਵੀ ਕੱਢ ਦਿਓ, ਵਾਲਾ ਪਾ ਦਿਓ।
ਆਹ ਦੇਖ ਸਕਦੇ ਜੀ ਹੁਣ ਥੱਲਿਓਂ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਚਵਾਈ ਕਰਕੇ ਖੜੇ। ਸੂਈਆਂ ਸਵਾਈਆਂ ਹੀ ਆ ਅੱਜ ਸਾਰੀਆਂ ਲਗਭਗ। ਤੇ ਹੁਣ ਜਿਹੜੀ ਮੱਝ ਆ ਗਈ ਆਪਣੇ ਕੋਲ ਚੌਥੇ ਨੰਬਰ। ਅੱਛਾ, ਇਹ ਆਉਣ ਤੋਂ ਪਹਿਲਾਂ ਹੀ ਵਿਕ ਗਈ ਹੈ। ਇਹ ਚੱਲੀ ਗੱਡੀ 'ਚ ਲੱਦਣ ਲੱਗੇ।
ਅੱਗੇ ਵੀ ਦੋ ਗਈਆਂ ਸੀ।
ਉਹ ਦੇਖ ਸਕਦੇ ਗੱਡੀ 'ਚ ਤਿਆਰ ਹੀ ਆ ਪੂਰੀ।
ਹਾਂਜੀ, ਹਾਂਜੀ।
ਤੇ ਆ ਬੱਚਾ ਇਹਦਾ। ਤੇ ਜਾਣ ਲੱਗੀ। ਤੇ ਆ ਤੋਕੜ ਗੱਭਣ ਝੋਟੀ ਜੇ?
ਇਹ ਤੋਕੜ ਗੱਭਣ ਜੇ।
ਤੋਕੜ ਗੱਭਣ ਝੋਟੀ ਪੂਰੀ ਸ਼ੌਕੀਨ ਆ ਨਾ। ਇਹ ਸਾਰੀਆਂ ਚ ਉੱਚਾ ਕੱਦ ਜਾਪਦਾ ਇਹਦਾ ਹੀ ਅੱਜ।
ਹਾਂਜੀ।
ਤੇ ਸਾਰੀਆਂ ਚ ਉੱਚਾ ਕੱਦ ਇਹਦਾ ਹੀ ਆ।
ਝੋਟੀ।
ਤੇ ਕਿੰਨਵਾਂ ਸੂਆ ਜੇ ਇਹਦਾ?
ਇਹ ਝੋਟੀ ਦੂਜੇ ਸੂਏ ਸੂਣੀ, ਪਹਿਲਾ ਸੂਆ ਸੂਈ ਜੇ।
ਅੱਛਾ।
ਇਹ ਜਿਨ੍ਹਾਂ ਕੋਲ ਅਸੀਂ ਲਈ ਹੈ ਨਾ, ਉਹਨਾਂ ਦਾ ਮੁੰਡਾ ਚੱਲਿਆ ਬਾਹਰ।
ਠੀਕ ਆ।
1,60,000 ਦੀ ਹੈ, ਸੱਜਰ ਸੂਈ, ਹਰਿਆਣੋਂ ਲੈ ਕੇ ਆਏ ਖੁਦ ਉਹ।
ਠੀਕ ਆ।
ਜਿਨ੍ਹਾਂ ਕੋਲ ਜਾਂਦੀ ਜੇ।
ਇਹਨੇ ਤੇ ਦੁੱਧ ਵੀ ਚੰਗਾ ਚਵਾਇਆ ਹੋਣਾ ਪਹਿਲੇ ਸੂਏ।
ਦੁੱਧ ਉਹਨਾਂ ਦੀ ਜ਼ਬਾਨੀ ਹੈ, ਪਹਿਲੇ 16-17 ਲੀਟਰ ਚੋਇਆ।
ਅੱਛਾ।
ਹੁਣ ਵੀ ਇਹਦੇ ਕੋਲ 8 ਕਿਲੋ ਦੇ ਲਾਗੇ ਬੰਨੇ ਹੈਗਾ ਜੀ।
ਕਿੰਨੇ ਚਿਰ ਦੀ ਗੱਭਣ ਜੇ?
ਗੱਭਣ ਏ 4 ਮਹੀਨੇ ਹੋ ਗਏ, ਪੰਜਵਾਂ ਚੱਲਣ ਡਿਆ ਜੀ।
ਅੱਛਾ।
ਪੰਜਵਾਂ ਮਹੀਨਾ ਚੱਲਣ ਡਿਆ ਜੀ।
ਠੀਕ ਹੈ, ਤੋਰੀਂ ਹਾਂ ਫਿਰ ਇਹਨੂੰ ਵੀ। ਦੁੱਧ ਇਹਦੇ ਕੋਲ ਮੌਕੇ ਤੇ 8 ਕਿਲੋ ਦੱਸਦੇ ਆ। ਬਾਕੀ ਮੋਹਰਾ ਦੀ ਝੋਟੀ ਆ ਤੇ ਸੋਹਣੀ ਝੋਟੀ ਆ।
ਚੰਗੀ ਭਲੀ ਜੇ।
ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਤੋਕੜਾਂ ਗੱਭਣਾਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਅੱਜ। ਬਾਕੀ ਜਿੱਦਣ ਇਹ ਤਿਆਰ ਹੋਈ, ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਥੋੜਾ ਝੱਬੂ ਦਾ ਕਰਦੀ ਆ। ਚਲ, ਆਹ ਦੇਖ ਸਕਦੇ ਜੀ।
ਸਾਡੇ ਕੋਲ ਰਾਤੀ ਹਨੇਰੇ ਆਈ ਆ।
ਚਲੋ ਬੰਨ੍ਹ ਫਿਰ ਇਹਨੂੰ, ਮਾਲ ਜ਼ਿਆਦਾ ਕੱਲ੍ਹ ਹੀ ਆਇਆ।
ਸਾਫ ਹੈ, ਵੱਡੀ ਹੈ ਝੋਟੀ।
ਠੀਕ ਹੈ ਜੀ, ਬੰਨ੍ਹ ਬੰਨ੍ਹ, ਕੋਈ ਗੱਲ ਨਹੀਂ। ਪੂਰੀ ਵੱਡੀ ਝੋਟੀ ਆ, ਕੋਈ ਵੀਰ ਆਣ ਕੇ ਪਸੰਦ ਕਰਕੇ ਖੜੇ।
ਦੇਖੋ ਝੋਟੀ ਜਿੰਨੀ ਅੱਗੋਂ ਪਿੱਛੋਂ ਸਾਰੀ, ਅੱਗੋਂ ਵੀ ਪੂਰੀ ਆ, ਪਿੱਛੋਂ ਵੀ ਪੂਰੀ, ਪਿਛਾੜ ਵੀ।
ਇਹ ਤੇ ਨਾ ਪਸੰਦ ਵਾਲੀ ਗੱਲ ਹੀ ਨਹੀਂ ਤੇ। ਜੇ ਠੀਕ ਹੈ। ਪਸੰਦ ਆਈ ਤੇ ਫਿਰ ਆਉਣੀ।
ਠੀਕ ਆ।
ਜੇ ਅੱਜ ਹੀ ਤਾਜ਼ੀ ਉਹਨੂੰ ਜੋ ਬਾਜ਼ਾਰ ਹੈ ਤੇ ਇਹ 1.5 ਲੱਖ ਤੋਂ ਪਾਰ ਹੋ ਗਈ।
ਠੀਕ ਆ।
ਜੋ ਅੱਜ ਦਾ ਭਾਅ ਚੱਲਣ ਡਿਆ ਜੀ।
ਤੇ ਅੱਜ ਤੁਸੀਂ ਕਿੰਨੇ ਦੀ ਦੇ ਦੇਣੀ ਆ?
ਆਪਾਂ ਬਾਬਾ ਜੀ ਜਾਇਜ਼ ਹੀ ਮੁੱਲ ਹੈ, ਚਲੋ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
ਇਹ ਝੋਟੀ ਹਾਂ ਤੇ ਨਾ 72,000 ਦੇ ਦੇਣੀ।
72,000 ਦੀ। ਹਾਂਜੀ। ਵਿੱਚੋਂ ਕਿੰਨਾ ਕਰਨਾ ਜੀ ਮਾਣ?
70,000 ਦੇ ਦਾਂਗੇ।
70,000 ਦੀ ਦੇ ਦੋਗੇ। ਬਾਕੀ ਇਹ ਆ ਕਿ ਇਹ ਝੋਟੀ ਦਾ ਇਹ ਆ ਕਿ ਇਹਦਾ ਨਾਲ ਜਿਹੜਾ ਵਾ ਬਰੀਡ ਦਾ ਢਾਂਚੇ ਦਾ ਵੀ ਜਿਹੜਾ ਮੁੱਲ ਆ, ਸੋਹਣੀ ਝੋਟੀ ਆ ਤੇ 8 ਕਿਲੋ ਦੁੱਧ ਵੀ ਜਿਹੜਾ ਮੌਕੇ ਤੇ ਇਹਦੇ ਕੋਲ ਜਿਹੜਾ ਕਹਿੰਦੇ।
ਇੰਨੇ ਦੀ।
ਠੀਕ ਆ।
ਇਹ ਪਹਿਲਾ ਸੂਆ ਵੱਛੀ ਆ।
ਠੀਕ ਆ।
ਇਹ ਦੁੱਧ ਕੋਈ 11-12 ਕਿਲੋ।
ਹੈਲੋ।
ਤੋਰੋ ਹਾਂ ਫਿਰ ਇਹਨੂੰ।
ਬਾਕੀ ਤੇ ਜਿਹੜੀਆਂ ਸੂਈਆਂ ਸਵਾਈਆਂ ਵਾ, ਸਾਰੀਆਂ ਹੀ ਸੂਈਆਂ ਵਾ ਵੈਸੇ ਤੇ।
ਹਾਂਜੀ, ਆ ਜਾਓ, ਆ ਜਾਓ।
ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ, ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਚਵਾਈ ਤੁਸੀਂ ਆਪ ਕਰਨੀ ਹੈ। ਬਾਕੀ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ।
ਆਹ ਬੱਚਾ ਹੈ ਡੱਬਾ।
ਅੱਜ ਲੈ ਆਓ। ਉਹ ਡੱਬਾ ਬੱਚਾ ਜੀ ਇਹਦਾ, ਮਗਰ ਵੱਛਾ ਇਹਦੇ। ਲੈ ਜਾਓ ਜੀ।
ਠੰਡੀ ਠੰਡੀ ਬੜੀ ਆ।
ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਠੰਡੀ ਬੜੀ ਆ।
ਠੀਕ ਹੈ।
ਦੁੱਧ 11-12 ਕਿਲੋ 10 ਤੋਂ ਬਾਹਰ ਨੂੰ ਆ।
ਠੀਕ ਹੈ ਜੀ।
ਲੀਟਰ ਵਾਲਾ।
ਤੇ ਇਹਦਾ ਮੁੱਲ?
ਮੁੱਲ ਭਾਵੇਂ ਇਹਦਾ ਜਿੰਨਾ ਮਰਜ਼ੀ ਕਰੇ, 37,000 ਦੇ ਦਾਂਗੇ।
37,000 ਦੀ। ਤੇ ਮਾਣ ਤਾਣ ਮੌਕੇ ਤੇ?
35,000 ਦੇ ਦਾਂਗੇ।
35,000 ਦੀ। ਤੇ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ 10 ਤੋਂ ਬਾਹਰ ਹੀ ਆ।
ਅੱਛਾ, ਠੀਕ ਆ।
11 ਹੋ ਜੇ, 12।
ਸੂਈ ਨੂੰ ਕਿੰਨੇ ਦਿਨ ਹੋਏ ਆ?
ਨਹੀਂ ਹੋਊਗਾ। ਸੂਈ ਨੂੰ ਉਹ ਬੱਚਾ ਜੀ 10 ਕੁ ਦਿਨਾਂ ਦਾ ਬੱਚਾ।
ਠੀਕ ਹੈ ਜੀ, ਠੀਕ। ਬਾਕੀ ਜਿਹੜੇ ਆ ਝੋਟੀ ਦੇ ਤੋਕੜ ਗੱਭਣ ਦੇ ਥਣ ਜਿਹੜੇ ਲਾਗੇ ਤੋਂ ਵਿਖਾਏ ਨਹੀਂ ਗਏ ਸੀ, ਥੋੜਾ ਡਰਦੀ, ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਮਿਲਕ ਵੇਨ ਵੀ ਚੰਗੀ ਲੱਗੀ, ਚੰਗੇ ਗੈਪ ਤੇ ਥਣ ਆ ਜਿਹੜਾ, ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਹੁਣ ਇੱਕ ਹੋਰ।
ਇਹ ਆਪਣੇ ਕੋਲ ਅੱਜ ਹੀ ਆਈ।
ਆਹ ਹੁਣੇ ਆਈ ਜੀ।
ਠੀਕ ਹੈ, ਹੁਣੇ ਹੀ ਆਈ ਹੈ ਜੀ।
ਇਹ ਧਾਰਾਂ ਮਾਰ ਕੇ ਲਿਆਏ ਹੁਣੇ ਅਜੇ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 5-4 ਦਿਨ ਹੋਈ ਗਏ ਜੀ।
ਠੀਕ ਹੈ।
ਇਹਦੀ ਉਹ ਵੱਛੀ ਜੀ।
ਇਹਦੇ ਮਗਰ ਵੱਛੀ ਆ।
ਹਾਂਜੀ। ਠੰਡੀ ਧੀਰੀ ਸੀਲ ਸਾਗ ਬੜੀ ਆ। ਕੱਦ ਨੇ ਛੋਟਾ ਹੀ ਆ, ਬਹੁਤਾ ਵੱਡਾ ਨਹੀਂ।
ਕੱਦ ਛੋਟਾ ਹੀ ਆ ਇਹਦਾ।
ਉਹ ਕੋਈ ਫਿਰ ਕੋਈ ਆਖੇ ਵੀ ਵੱਡਾ ਵਾ।
ਬਾਕੀ ਇਹ ਆ ਕਿ ਨਵਾਈ ਨਵੂਈ ਵੀ ਨਹੀਂ ਆ।
ਨਾ, ਨਵਾਈ ਹੁਣੇ ਆਂਦੀ ਜੀ।
ਤੇ ਆਹ ਵੱਛੀ ਜੀ ਜਿਹੜੀ ਇਹਦੇ ਮਗਰ।
ਆਹ ਵੱਛੀ ਜੀ।
ਠੀਕ ਹੈ ਜੀ।
ਤੇ ਹੁਣੇ ਲੈ ਕੇ ਆਏ ਇਹਨੂੰ।
ਚਲੋ ਲੈ ਜਾ ਫਿਰ। ਬਾਕੀ ਕਈ ਵਾਰੀ ਕਈ ਡੰਗਰ ਥੋੜਾ ਪੱਕ ਕੇ ਬਣਦੇ ਆ।
ਹਾਂਜੀ, ਹਾਂਜੀ। ਚਲੋ ਦੂਜੇ ਨੂੰ ਗਿਣੇ ਕੋਈ। ਆਹੀ ਪਹਿਲੇ ਕੌਣ ਫਿਰ।
ਦੂਜੇ ਸੂਏ ਕਿਹੜਾ ਬੁੱਢਣਾ ਇਹਨਾਂ ਨੇ।
ਆ ਦੂਜੇ ਗਿਣ ਕੇ ਲਵੇ ਅਗਲਾ।
ਤੇ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਆ, ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਇਹਦਾ ਬਾਬਾ ਜੀ ਭਾਵੇਂ ਵੱਛੀ 35-36 ਦੇ ਦਈਏ, ਹਾਂ ਨਾ 33,000 ਦੇ ਦਾਂਗੇ।
33,000 ਦੀ। ਠੀਕ ਹੈ, ਤੇ ਵਿੱਚੋਂ ਕਰਨਾ ਕੋਈ ਮਾਣ ਤਾਣ?
30,000 ਦੀ ਦੇ ਦਾਂਗੇ ਜੀ।
30,000 ਦੀ।
ਚੋਂ 500 ਛੋਟ ਕਰ ਦਾਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਉਹਨਾਂ ਨੂੰ ਕਿਹਾ ਘਰ ਵਾਲਿਆਂ ਨੇ 10 ਕਿਲੋ। ਅੱਛਾ। ਪਰ ਅਸੀਂ ਨਹੀਂ 10 ਆਂਦੇ, 8 ਗਿਣ ਕੇ ਲਵੇ ਕੋਈ।
ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ ਹੀ?
ਦੁੱਧ 10-12 ਕਿਲੋ ਕੀ ਆਂਦਾ, 12, 10-12 ਚਵਾਈ ਜੇ ਬੜਾ ਵਾ।
12 ਕੁ ਜਿਹੜਾ।
ਬਹੁਤਾ ਨੂੰ 15-16 ਕਹੀ ਜਾਈਏ। ਅੱਛਾ। ਵੇਚਣ ਦੇ ਮਾਰੇ।
ਹਾਂਜੀ, ਹਾਂਜੀ।
ਉਹ ਗੱਲ ਮਾੜੀ ਆ।
ਉਹ ਤੇ ਚਲੋ ਪਤਾ ਲੱਗ ਹੀ ਜਾਂਦਾ ਕਿ ਕਿੰਨਾ ਕੁ ਚਵਾਉਣਾ ਵਾ।
ਕਿ 10 ਕਿਲੋ ਦੀ ਜਾਂ ਬਹੁਤ ਹੈ।
ਹਾਂਜੀ, ਹਾਂਜੀ। 10-12 ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂ, ਮੁੱਲ ਦੇ ਹਿਸਾਬ
ਆ ਦੂਜਾ ਸੂਆ ਵੱਛੀ ਗੱਭਣ ਆ।
ਇਹ ਗੱਭਣ ਆ ਜਿਹੜੀ, ਤੋਰ ਦੋ ਇਹਨੂੰ। ਇਹ ਕਿੰਨਾ ਕੁ ਲੈ ਜੂ ਟਾਈਮ?
ਤਿਆਰ ਹੀ ਜੇ।
ਤਿਆਰ ਹੀ।
ਤਿਆਰ ਹੀ ਆ ਉਸ ਤਰ੍ਹਾਂ।
5-7 ਦਿਨ, ਹਫਤਾ ਨਹੀਂ ਲੈਂਦੀ ਜਾਪਦੀ। ਹੱਬ ਗਈ ਆ।
ਹਫਤੇ ਦੇ ਅੰਦਰ ਅੰਦਰ ਸੂ ਪਊਗੀ। ਆ ਜਾਓ, ਲੈ ਆਓ ਜੀ।
ਹਾਂਜੀ, ਚਲੋ ਆ ਜਾਓ, ਆ ਜਾਓ, ਲਾ ਲਿਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚਲੋ ਘਰ ਵਾਲੇ ਤੇ 20 ਕਿਲੋ ਆਂਹਦੇ ਆ, ਹੁਣ ਵੇਖੋ 20 ਦਿੰਦੀ ਕਿ 18 ਦਿੰਦੀ ਆ, ਇਹ ਤਾਂ ਅਗਲੇ ਦੇ ਸਮਝ ਨਾਲ ਲੈ ਲੇ।
ਠੀਕ ਆ, ਆਪਣੀ ਸਮਝ ਨਾਲ ਕੋਈ ਅੰਦਾਜ਼ੇ ਨਾਲ ਵੇਖ ਲਿਆ ਨਾ। ਤੇ ਇਹਦਾ ਮੁੱਲ?
ਚਲੋ ਜਾਤ ਨਾਲ ਜਰਸੀ ਕਰਾਓ ਤੁਹਾਨੂੰ ਪਤਾ।
ਹਾਂਜੀ।
ਮੁੱਲ ਜਿੰਨਾ ਮਰਜ਼ੀ ਕਰੀ।
ਵਾਲੀ ਨਹੀਂ।
43,000 ਦੇ ਦਾਂਗੇ।
43,000 ਦੀ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨ?
ਇੱਕੋ ਹੀ ਗੱਲ ਦੱਸ ਦਿੰਦੇ ਆਪਾਂ, 38,500 ਦੇ ਦਾਂਗੇ।
ਅੱਛਾ, 38,500 ਦੀ। ਠੀਕ ਹੈ ਜੀ। ਬਾਕੀ
ਉਹ 500 ਛੋੜ ਕਰ ਦਾਂਗੇ, 38 ਦੀ ਦੇ ਦਾਂਗੇ।
ਪੂਰੇ ਛੋਟ ਵੀ ਵਿੱਚ ਆਈ ਗਏ।
ਉਹ ਵੀ ਡਾ ਲਾਂਗੇ 500।
ਠੀਕ ਹੈ, 38,000 ਦੀ ਕਹਿੰਦੇ ਦੇ ਦੇਂਗੇ।
45 ਦੀ ਵੇਚ ਲੈ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਗਈ।
ਆਹ ਨਮੂਨਾ ਵੇਖੋ ਵੱਛੀ ਹੀਰਾ।
ਪਹਿਲਾ ਹੀ ਸੂਆ?
ਮੈਂ ਨਾ ਬੰਨ ਵਾਲੀਆਂ ਚੀਕਾਂ ਕਢਾ ਦੂਗੀ।
ਠੀਕ ਆ।
ਜੋ ਕਿਤੇ ਆਹੋ ਜੀ, ਠੰਡੀ ਤੇ ਕਿਤੇ ਜਾਤ ਨਸਲ ਬੜੀ ਬਾਬਾ ਜੀ।
ਠੀਕ ਆ, ਛੋਟੇ ਛੋਟੇ ਸਿੰਗ ਆ ਬਿਲਕੁਲ।
ਇਹ ਚੌਕੀ ਦੀਆਂ ਲੱਗੀਆਂ।
ਦੋਂਦੀ ਆ?
ਹਾਂ, ਵੇਖ ਹਾਂਜੀ।
ਦੇਖੀ ਨਾ? ਇਹ ਵੀ ਰਾਤੀ ਵਾਲੇ ਕੱਪੜੇ ਨੇ ਲਿਆਈ ਆ।
ਅੱਛਾ।
ਪਰ ਵੱਛੀ ਏਡੀ ਜ਼ਿਆਦਾ ਬਰੀਡ ਵਾਲੀ ਆ ਵੀ ਯਾਦ ਕਰੂ ਬੰਦਾ ਜਿਹੜਾ ਲੈ ਗਿਆ।
ਠੀਕ ਆ।
ਨਾ ਰੱਖਣੀ ਨਾ ਰੱਖਣੀ ਆ।
ਠੀਕ ਆ।
ਆਹ ਚੱਪਾ ਸਿੰਗ ਜਿਹਨੂੰ ਕਹਿੰਦੇ ਨਾ, ਮਤਲਬ
ਬਿਲਕੁਲ ਛੋਟਾ ਛੋਟਾ ਸਿੰਗ।
ਕੋਈ ਲੈ ਗਿਆ ਜੀ, ਲੈ ਗਿਆ, ਨਹੀਂ ਤੇ ਫਿਰ ਅੱਜ ਸ਼ਾਮਾਂ ਤੋਂ ਮੈਂ ਕਿਹਾ ਘਿਓ 2 ਕਿਲੋ ਦੇਸੀ ਲੈ ਆਉਂਦੇ ਆ।
ਅੱਛਾ।
200 ਗ੍ਰਾਮ, 100-150 ਗ੍ਰਾਮ ਰੋਜ਼ ਦੇਈ ਜਾਓ।
ਠੀਕ ਆ।
ਬਰੀਡ ਆ ਬਾਬਾ ਜੀ ਵੱਛੀ।
ਆਪੇ ਸੂਈ ਲੈ ਜੂਗਾ ਜੀ।
ਠੀਕ ਆ। ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ।
ਬਹੁਤ ਹੀ
ਕੱਦ ਲਈ ਪੱਧਰਾ ਵਾ, ਵੱਡਾ ਨਹੀਂ ਗਾ।
ਕੱਦ ਪਹਿਲਣਾਂ ਦੇ ਹਿਸਾਬ ਨਾਲ ਚਲੋ ਜਿਹੋ ਜਿਹਾ ਹੋਣਾ ਚਾਹੀਦਾ।
ਵੱਡਾ ਸਮਝੋ ਕੋਈ ਵੀਡੀਓ 'ਚ।
ਚਲੋ ਉਮਰ ਅਜੇ ਥੋੜੀ ਜਿਹੀ ਬੱਚੀ।
ਤੇ ਕੱਦ ਅਜੇ ਛੋਟਾ ਵਾ।
ਛੋਟਾ ਆ ਜਿਹੜਾ, ਅਜੇ ਪੂਰਾ ਵੱਡਾ ਕੱਦ ਨਹੀਂ, ਅਜੇ ਪੂਰੀ ਵੱਡੀ ਨਹੀਂ ਹੋਈ। ਲੈ ਵੀਰ ਜੀ, ਬਾਕੀ ਤਿਆਰ ਚੰਗੀ ਹੋਊਗੀ ਥੱਲਿਓਂ।
ਬਣੂ ਬੜੀ, ਜ਼ਿਆਦਾ ਨਸਲ ਬੜੀ ਆ।
ਹਾਂਜੀ, ਹਾਂਜੀ। ਬਾਕੀ ਕਿਸੇ ਨੇ ਸਿੰਗ ਨਹੀਂ ਦਿਖਾਏ ਇਹਦੇ।
ਇਹ ਸਿੰਗ ਕੋਈ ਗੱਲ ਨਹੀਂ, ਮਾੜੇ ਮਾੜੇ ਆ।
ਹਾਂਜੀ, ਹਾਂਜੀ।
ਸਿੰਗ ਦਿਖਾਏ ਚਲੋ ਹੋਰ
ਬਾਕੀ ਤਿਆਰ ਚੰਗੀ ਹੋਣੀ ਥੱਲੇ ਹੋਈ। ਤੇ ਇਹਦਾ ਮੁੱਲ?
ਬੜੀ ਲੱਗਦੀ ਬਾਬਾ ਜੀ ਵੱਛੀ। ਮੁੱਲ ਵੱਛੀ ਦੇ ਭਾਵੇਂ 45,000 ਦੀ ਵੇਚ ਦਈਏ।
ਅੱਛਾ।
ਚਲੋ ਹੁਣ ਆਪਾਂ ਨੂੰ ਵੀ ਜਾਇਜ਼ ਮਿਲੀ ਆ, ਗੱਭਣ ਆ ਕਿਸੇ ਨੇ, ਚਲੋ ਬਹੁਤੇ ਨਹੀਂ, ਦਿਨ 10 ਤੇ ਖੜੂਗੀ ਨਾ।
ਹਾਂਜੀ।
ਦਿਨ 10 ਤੇ ਇਹ ਤੇ ਐਂ ਸੰਘਾ ਚੀੜ ਆਉਣ ਡਿਆ ਵਾ।
ਇਹ ਤੇ ਬੂੰਦ ਆਉਂਦੀ ਰਾਤੀ ਚਿੱਪੀ।
ਠੀਕ ਆ।
ਹੁਣ ਵੱਛੀ ਦੇ ਦਾਂਗੇ 36,000 ਦੀ।
36,000 ਦੀ।
36 ਦੇ ਦਾਂਗੇ। ਪਰ ਵੱਛੀ ਬਹੁਤ ਜ਼ਿਆਦਾ ਚੰਗੀ ਜੇ। ਇੱਕ ਤਾਂ ਹੁੰਦਾ ਨਾ ਸਿਫਤਾਂ ਕਰੀ ਜਾਣੀਆਂ, ਚਲੋ ਵੇਚਣ ਵਾਲੇ ਨੇ ਕਰਨੀ ਕਰਨੀ ਆ।
ਹਾਂਜੀ।
ਪਰ ਜ਼ਿਆਦਾ ਹੀ ਗੱਲਾਂ ਗਾਂਹ ਦੀਆਂ ਵੱਛੀ।
ਤੇ 36 ਚੋਂ ਕਰਨਾ ਮਾਨ?
ਬਾਬਾ ਜੀ, ਗੱਲ ਪਤਾ ਕੀ, ਜਿਹਨੇ ਹੁਣ ਖਾਲੀ 4 ਦਿਨ ਸਾਂਭਣੀ ਆ।
ਹਾਂਜੀ, ਹਾਂਜੀ।
ਸਾਨੂੰ ਭਾਅ ਨਾਲ ਮਿਲੀ ਆ।
ਠੀਕ ਹੈ।
ਹੁਣ 30,000 ਚੋਂ 500 ਛੋੜ ਕਰ ਦਿਆਂਗੇ।
ਅੱਛਾ।
ਹੁਣ ਕੋਈ ਲੈ ਗਿਆ ਦਿਹਾੜੀ ਡੰਗ 'ਚ।
ਅੱਛਾ।
ਜੇ ਬਾਅਦ ਚ ਸਵਾ ਸੂ ਕੇ ਵੇਚੀ।
ਠੀਕ ਆ।
ਉਹ ਫਿਰ ਅਸੀਂ ਖਰਚਾ ਤੇ ਚਾੜ੍ਹਨਾ ਵਾ ਆਪਣਾ, ਮਨ ਕਰਦਾ ਵੀ ਇੱਥੇ ਜ਼ੋਰ ਲਾਈਏ।
ਠੀਕ ਹੈ।
ਛੋਟੀ ਆ।
ਪਰ ਬਾਕੀ ਹੱਥ ਜੋੜ ਕੇ ਬੇਨਤੀ ਆ ਵੀ 500 ਰੁਪਇਆ ਛੋੜ ਹੀ ਨਹੀਂ, ਗੁੱਸਾ ਕਿਸੇ ਦਾ ਕੋਈ ਨਹੀਂ ਆ।
ਤੇ ਦੰਦੋਂ ਕਿਸ ਤਰ੍ਹਾਂ ਹੀ ਇਹ?
ਇਹ ਚੌਗੀ।
ਦੋਂਦੀ ਆ, ਚੌਗੀ ਦੰਦੀਆਂ।
ਚੌਗੀ ਹੋਣ ਦੀ ਆ ਜਿਹੜੀ।
ਦੋਂਦੀ ਆ।
ਤੇ ਬਾਕੀ ਦੁੱਧ ਵੀ ਚੰਗਾ ਚਵਾਈ ਜਾਊਗੀ, ਹਨਾ?
ਪਤਾ ਕਿਉਂ ਕਿ ਫੋਨ ਤੇ ਕਿਸੇ ਵੀਰ ਤੰਗ ਕਰਦੇ, 25 ਲੈ ਲਓ, 26 ਲੈ ਲਓ।
500 ਛੋੜ ਕਰਾਂਗੇ।
500 ਛੋੜ ਹੀ ਹੋਣੀ ਹੈ।
ਠੀਕ ਆ, ਪੱਕਾ ਫਿਕਸ ਰੇਟ।
ਹਾਂ, ਤਾਂ ਵੀਰ ਮੇਰਾ ਕੋਈ ਫੋਨ ਕਰੇ ਦਾ।
ਠੀਕ ਹੈ ਜੀ।
ਨਹੀਂ ਤੇ ਫਿਰ ਸੂਈ ਜਦੋਂ ਫਿਰ ਦੇ ਦਾਂਗੇ।
ਠੀਕ ਹੈ, ਕੋਈ ਗੱਲ ਨਹੀਂ, ਇਹ ਵੱਛੀ ਬਹੁਤ ਮਨ ਨੂੰ ਲੱਗੀ ਰਾਤ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਬਾਕੀ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ।
ਤਸੱਲੀ ਕਰੋ ਜੀ, ਬਾਜ਼ਾਰ ਟਣਕਾ ਕੇ ਖੜੋ।
ਪੂਰਾ ਆਪਣਾ ਨਿਰਖ ਪਰਖ ਕਰਕੇ ਖੜੋ ਹਨਾ।
ਨਿਰਖ ਪਰਖ ਕਰਕੇ ਲਿਆਉਣ ਡਏ ਆ।
ਹਾਂਜੀ।
ਅੱਗੇ ਧਾਰਾਂ ਮਾਰ ਮਾਰ ਦੋ ਦੋ ਡੰਗਰ ਲੈ ਆਈਦਾ ਸੀ।
ਠੀਕ ਹੈ।
ਝੂਠ ਸੱਚ ਅੱਜ ਕੱਲ ਜ਼ਮਾਨਾ ਇਹੋ ਜਿਹਾ ਹੋ ਗਿਆ ਵੀ 100 ਦੇ ਵਿੱਚੋਂ 50% ਤੇ ਝੂਠ ਚੱਲਣ ਡਿਆ।
ਠੀਕ ਆ। ਇਹ ਹੈ ਕਿ ਆਪਣਾ ਚਵਾਈ ਕਰਕੇ ਖੜੋ।
ਤਸੱਲੀ ਕਰਕੇ ਲਿਆਉਂਦੇ।
ਹਾਂਜੀ, ਹਾਂਜੀ।
ਮਾਲ ਜਾਂਦਾ, ਆਨਲਾਈਨ ਗਰੰਟੀ ਦੇਣੀ ਪੈਂਦੀ ਸਾਨੂੰ।
ਅਸੀਂ ਫਿਰ ਤਸੱਲੀ ਕਰਕੇ ਲਿਆਉਂਦੇ, ਪਿੱਛੇ ਗਾੜੀ ਗਰੰਟੀ ਦੇਣੀ ਪੈਂਦੀ, ਫਿਰ ਗੱਲ ਨੂੰ ਉਲਾਂਭਾ ਆਵੇ, ਫਿਰ ਬੜੀ ਮਾੜੀ ਗੱਲ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਹਾਂਜੀ
ਬਾਜ਼ਾਰ ਟਣਕਾ ਕੇ ਖੜੋ, ਪੈਸੇ ਦੇਣੇ ਤੁਹਾਂ।
ਠੀਕ ਹੈ ਜੀ।
ਮਹਿੰਗਾ ਵਾ ਸਮਾਨ ਥੋੜ੍ਹਾ ਜਿਹਾ।
ਹਾਂਜੀ, ਹਾਂਜੀ।
ਉਹਦੇ ਕਰਕੇ ਫਿਰ ਤਸੱਲੀ ਕਰਨੀ ਚੰਗੀ ਆ।
ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।